ਸਾਧ ਨਾਮ ਨਿਰਮਲ ਤਾ ਕੀ ਕਰਮ ਸਭ ਤੇ
ਨਾਨਕ ਗੁਣ ਨਾਮ ਸੁਖਮਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਪ੍ਰਹਿਲਾਦ ਜਪਿਓ ਹਰਿ ਜੈਸੇ।
ਚਿਰਾਗ ਹੋ ਗਿਆ, ਮੇਰੇ ਮਨ ਵਿੱਚ ਰੋਸ਼ਨ ਚਿਰਾਗ ਹੋ ਗਿਆ।
ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ, ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ।
ਤੇਰੇ ਆਉਣੇ ਦਾ ਸਤਿਗੁਰੂ ਚਾਅ ਹੋ ਗਿਆ, ਤੇਰੇ ਆਉਣੇ ਦਾ।
ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ, ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਰਹੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਸੇਵਾ ਗੁਣੀ ਹੁਕਮ ਬੂਝ ਪਰਮ ਪਦ ਪਾਈ, ਤੇ ਉੱਪਰ ਨਹੀਂ ਵਿਚਾਰ, ਜਾਂ ਕੇ ਮਨ ਵਸਿਆ ਨਿਰੰਕਾਰ। ਮਹਾਵਾਕਾਂ ਅਨੁਸਾਰ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ 555ਵੇਂ ਪ੍ਰਕਾਸ਼ ਉਤਸਵ ਨੂੰ ਮਨਾਉਂਦਿਆਂ ਹੋਇਆਂ ਸਮੂਹ ਸੰਗਤ ਵੱਲੋਂ ਕਈ ਰੋਜ਼ ਤੋਂ ਨਗਰ ਦੀ ਪਰਿਕਰਮਾ ਕਰਦੇ ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ ਕੱਢੀਆਂ ਸੱਚੇ ਪਾਤਸ਼ਾਹ। ਅੱਜ ਪ੍ਰਭਾਤ ਫੇਰੀ 5 ਵਜੇ ਪਹੁੰਚੀ। ਸੱਚੇ ਪਾਤਸ਼ਾਹ ਪਰਿਵਾਰ ਵੱਲੋਂ ਧੁਰ ਕੀ ਬਾਣੀ ਆਈ, ਤੁਮ ਸਗਲੀ ਚਿੰਤ ਮੁਕਾਈ, ਦਇਆਲ ਪੁਰਖ ਮੇਰੋ ਨਾਨਕ ਸਾਚ ਵਖਾਨਾ, ਸੁਖ ਨਹੀਂ ਸੁਖ ਅੰਮ੍ਰਿਤ ਪ੍ਰਭੂ ਨਾਮ ਭਗਤ ਜਨਾਂ ਕੇ ਮਨ ਵਿਸ਼ਰਾਮ। ਇਸੇ ਤਰ੍ਹਾਂ ਸੇਵਾ ਕਰਨੀਆਂ, ਬਲ ਬੁੱਧੀਆਂ ਬਖਸ਼ ਕਰਨੀਆਂ, ਦੇਸਾਂ ਪਰਦੇਸਾਂ ਵਿੱਚ ਅੰਗ ਸੰਗ ਸਹਾਈ ਹੋਣਾ ਸਮੂਹ ਸੰਗਤ ਨੂੰ, ਸਮੂਹ ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ ਸੱਚਾ ਪਾਤਸ਼ਾਹ। ਇਸੇ ਤਰ੍ਹਾਂ ਅੰਮ੍ਰਿਤ ਵੇਲੇ ਦੇ ਪ੍ਰਭਾਤ ਫੇਰੇ ਕੱਢੀਆਂ, ਜੋ ਸੰਗਤਾਂ ਹਾਜ਼ਰ ਸਭ ਦੇ ਹਾਜ਼ਰੀਆਂ ਪ੍ਰਵਾਨ ਕਰੇ ਸੱਚਾ ਪਾਤਸ਼ਾਹ। ਸਮੂਹ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਚੱਲਿਆ ਚੱਲਿਆ ਕਾਤਲ ਨੂੰ ਲੇਖੇ ਵਿੱਚ ਲਾਉਣਾ, ਤਿਲ ਫੁੱਲ ਭੇਟਾ ਮਨਜ਼ੂਰ ਕਰਨਾ ਸੱਚਾ ਪਾਤਸ਼ਾਹ ਦੀ। ਹੁਣ ਸਹੀ ਪਿਆਰੇ ਮਿਲਣਾ ਜਿਨ ਮਿਲਿਆ ਵਜੇ ਕਾਈ, ਨਾਮ ਚਿਤ ਆਵੇ ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ,
ਪ੍ਰਭ ਅੰਤਰਯਾਮੀ, ਸ਼ਰਨ ਪਰੇ ਪ੍ਰਭ ਅੰਤਰਯਾਮੀ, ਸ਼ਰਨ ਪਰੇ ਪ੍ਰਭ ਅੰਤਰਯਾਮੀ। ਨਾਨਕ।